ਜਪੋ ਜੀ ਸਤਿਨਾਮ, ਸਤਿਨਾਮ, ਸਤਿਨਾਮ ਜੀ। ਸ਼੍ਰੀ ਰਾਮ ਭਗਵਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸ਼ਬਦ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਾਪੇ ਹਮ ਨਾ ਪਾਪ ਪਰੰਤਾ ਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ ਰਾਮ। ਤੁਮ ਜੋ ਨਾਹਿ ਕੇ ਆਛੋ ਅੰਤਰਯਾਮੀ, ਪ੍ਰਭ ਤੇ ਜਨ ਜਾਣੀ ਜੈ ਜਨ ਤੇ ਸੁਆਮੀ। ਸਰੀਰ ਆਰਾਧੇ ਮੋਕੋ ਵਿਚਾਰ ਦੇਹੋ, ਰਵਿਦਾਸ ਸਮਦਰ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਾਪੇ ਹਮ ਨਾ ਪਾਪ ਪਰੰਤਾ ਹੈ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ ਰਾਮ। ਸਮਝੋ ਨਾਹਿ ਕੇ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀ ਜੈ ਜਨ ਤੇ ਸੁਆਮੀ। ਸਰੀਰ ਆਰਾਧੇ ਮੋਕੋ ਵਿਚਾਰ ਦੇਹੋ, ਰਵਿਦਾਸ ਸਮਦਰ ਸਮਝਾਵੇ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ।
ਇਹ ਪਾਵਨ ਪਵਿੱਤਰ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਹੈ। ਸ੍ਰੀ ਰਾਗ ਦੇ ਵਿੱਚ ਸਤਿਗੁਰੂ ਰਵਿਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਉਚਾਰਨ ਕਰ ਰਹੇ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਿਨ੍ਹਾਂ ਨੇ ਵੀ ਇਸ ਸੰਸਾਰ ਦੇ ਵਿੱਚ ਆ ਕੇ ਮਹਾਂਪੁਰਸ਼ਾਂ ਨੇ ਬੰਦਗੀ ਕੀਤੀ, ਸਿਮਰਨ ਕੀਤਾ, ਉਸ ਅਕਾਲ ਪੁਰਖ ਦਾ ਨਾਮ ਜਪਿਆ, ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਪਰਮਾਤਮਾ ਦੇ ਵਿੱਚ ਲੀਨ ਹੋ ਗਏ। ਉਹ ਜੀਵ ਪਰਮਾਤਮਾ ਦਾ ਰੂਪ ਹੋ ਗਏ।
ਜਿਵੇਂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਨੇ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੇ ਮਾਨਸ ਦੇਹਾ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੇ ਮਾਨਸ ਦੇਹਾ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਸੱਚੇ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਆਏ, ਉਹਨਾਂ ਨੇ ਕੇਵਲ ਕੇਵਲ ਔਰ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤ ਪਾਈ, ਪਿਆਰ ਪਾਇਆ। ਉਸ ਵੇਲੇ ਕਿਹੋ ਜਿਹੇ ਹਾਲਾਤ ਸਨ, ਕਿੰਨੀਆਂ ਕਠਿਨਾਈਆਂ ਸਨ, ਕਿੰਨੀਆਂ ਪਰੇਸ਼ਾਨੀਆਂ, ਕਿੰਨੀਆਂ ਔਕੜਾਂ, ਕਿੰਨੀਆਂ ਮੁਸ਼ਕਲਾਂ, ਪਰ ਉਹਨਾਂ ਨੇ ਕੇਵਲ ਔਰ ਕੇਵਲ ਇੱਕ ਅਕਾਲ ਪੁਰਖ ਦੇ ਨਾਮ ਦਾ ਸਹਾਰਾ ਲਿਆ। ਇਹੋ ਜਿਹਾ ਨਾਮ ਜਪਿਆ, ਇਹੋ ਜਿਹੀ ਬੰਦਗੀ ਕੀਤੀ, ਇਹੋ ਜਿਹਾ ਸਿਮਰਨ ਕੀਤਾ ਹੈ ਕਿ ਅੱਜ ਬਾਣੀ ਵਿੱਚ ਫਰਮਾ ਰਹੇ ਨੇ, ਪਰਮਾਤਮਾ ਨੂੰ ਕਹਿ ਰਹੇ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦੇ ਪਰਮਾਤਮਾ, ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ। ਮੈਂ ਤੇਰਾ ਨਾਮ ਜਪ ਕੇ, ਤੇਰਾ ਸਿਮਰਨ ਕਰਕੇ ਤੇਰਾ ਰੂਪ ਹੋ ਗਿਆ। ਭਗਵਾਨ ਨੂੰ ਕਹਿ ਰਹੇ ਨੇ, ਜਿਹੜਾ ਸ੍ਰਿਸ਼ਟੀ ਦਾ ਕਰਤਾ ਅਕਾਲ ਪੁਰਖ ਹੈ, ਸਾਰੀ ਸ੍ਰਿਸ਼ਟੀ ਕਾਇਨਾਤ ਦਾ ਮਾਲਕ, ਸਾਰੇ ਖੰਡਾਂ ਬ੍ਰਹਮੰਡਾਂ ਦਾ ਮਾਲਕ ਸਤਿਗੁਰੂ ਰਵਿਦਾਸ ਜੀ ਮਹਾਰਾਜ ਉਹਦਾ ਰੂਪ ਹੋ ਗਏ, ਉਹਦਾ ਨਾਮ ਜਪ ਕੇ। ਜਿਸ ਨੂੰ ਪਾਉਣ ਦੇ ਲਈ, ਇਹਦਾ ਦਰਸ਼ਨ ਕਰਨ ਦੇ ਵਾਸਤੇ ਰਿਸ਼ੀਆਂ ਮੁਨੀਆਂ ਨੂੰ ਬੜੇ ਬੜੇ ਯੱਗ ਕਰਨੇ ਪਏ, ਕਠਿਨ ਤੋਂ ਕਠਿਨ ਤਪੱਸਿਆਵਾਂ ਕਰਨੀਆਂ ਪਈਆਂ, ਹਠ ਕਰਨੇ ਪਏ, ਜਪ ਤਪ ਕਰਨਾ ਪਿਆ, ਬੜੇ ਬੜੇ ਹਵਨ ਕੁੰਡ ਕੀਤੇ, ਸਮੁੰਦਰ ਰਿੜਕਿਆ, ਪਤਾ ਨਹੀਂ ਕੀ ਕੁਛ ਕੀਤਾ, ਪਰ ਫਿਰ ਵੀ ਪਰਮਾਤਮਾ ਦੇ ਦਰਸ਼ਨ ਨਹੀਂ ਹੋਏ। ਫਿਰ ਵੀ ਉੱਥੇ ਤੱਕ ਪਹੁੰਚ ਨਹੀਂ ਸਕੇ ਜਿੱਥੇ ਤੱਕ ਧੰਨ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਪਹੁੰਚ ਗਏ। ਕਹਿੰਦੇ ਮੈਂ ਉਹਦਾ ਰੂਪ ਹੀ ਹੋ ਗਿਆ, ਮੈਂ ਹੁਣ ਉਹ ਪਰਮਾਤਮਾ ਇੱਕ ਹੋ ਗਿਆ ਉਹਦਾ ਨਾਮ ਸਿਮਰਨ ਕਰਕੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਥੋੜਾ ਜਿਹਾ ਅੰਤਰ ਹੈਗਾ, ਉਹ ਪਰਮਾਤਮਾ ਨਿਰੰਕਾਰ ਹੈ, ਸਭਨਾਂ ਦੇ ਵਿੱਚ ਵਸਦਾ ਹੈ, ਉਹਦੀ ਛਾਇਆ, ਉਹਦੀ ਹੋਂਦ ਸਭਨਾਂ ਦੇ ਵਿੱਚ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਇਨਸਾਨ ਦੇ ਅੰਦਰ ਕਣ ਕਣ ਦੇ ਵਿੱਚ ਉਹ ਰਮਿਆ ਹੋਇਆ ਹੈ, ਕਣ ਕਣ ਦੇ ਵਿੱਚ ਬੈਠਾ ਹੈ। ਤੇ ਸਤਿਗੁਰੂ ਰਵਿਦਾਸ ਸੱਚੇ ਪਾਤਸ਼ਾਹ ਕਹਿੰਦੇ ਮੈਂ ਪੰਜ ਰੂਪੀ ਸਰੀਰ ਦੇ ਵਿੱਚ ਆ, ਅਸੀਂ ਨਜ਼ਰ ਆ ਰਹੇ ਹਾਂ, ਪਰ ਉਹ ਪਰਮਾਤਮਾ ਨਜ਼ਰ ਨਹੀਂ ਆ ਰਿਹਾ। ਕਨਕ ਕਟਕ ਜਲ ਤਰੰਗ ਜੈਸਾ, ਕਹਿੰਦੇ ਪਰਮਾਤਮਾ ਤੇਰਾ ਮੈਂ ਰੂਪ ਹੋ ਗਿਆ। ਫਰਕ ਇਤਨਾ ਕੁ ਹੈ, ਜਿਵੇਂ ਸਮੁੰਦਰ ਦੇ ਵਿੱਚੋਂ ਬੜੀਆਂ ਬੜੀਆਂ ਲਹਿਰਾਂ ਉੱਠਦੀਆਂ, ਸਮੁੰਦਰ ਦੇ ਵਿੱਚੋਂ ਬੜੀਆਂ ਬੜੀਆਂ ਲਹਿਰਾਂ ਉਤਪੰਨ ਹੁੰਦੀਆਂ ਤੇ ਉਹ ਫਿਰ ਸਮੁੰਦਰ 'ਚ ਸਮਾ ਜਾਂਦੀਆਂ, ਸਮੁੰਦਰ ਤੋਂ ਕਦੇ ਵੱਖ ਨਹੀਂ ਹੁੰਦੀਆਂ, ਸਮੁੰਦਰ ਦੇ ਵਿੱਚ ਹੀ ਅਭੇਦ ਹੋ ਜਾਂਦੀਆਂ।
ਜਿਵੇਂ ਸੋਨੇ ਤੋਂ ਅਨੇਕਾਂ ਪ੍ਰਕਾਰ ਦੇ ਗਹਿਣੇ ਬਣਦੇ ਨੇ, ਸੋਨੇ ਤੋਂ ਅਨੇਕਾਂ ਪ੍ਰਕਾਰ ਦੇ ਗਹਿਣੇ ਗੱਟੇ ਬਣਾਏ ਜਾਂਦੇ ਨੇ, ਕਈ ਰੂਪ ਦਿੱਤੇ ਜਾਂਦੇ ਨੇ, ਚੈਨੀ ਵਗੈਰਾ ਵਗੈਰਾ ਕਈ ਰੂਪ ਹੁੰਦੇ ਨੇ। ਪਰ ਉਹ ਜਦੋਂ ਇਕੱਠਾ ਕਰਕੇ ਉਸ ਨੂੰ ਢਾਲਿਆ ਜਾਵੇ, ਕਨਕ ਕਟਕ ਜਲ ਤਰੰਗ ਜੈਸਾ। ਸਤਿਗੁਰੂ ਜੀ ਸੱਚੇ ਪਾਤਸ਼ਾਹ ਕਹਿੰਦੇ ਨੇ, ਫਿਰ ਉਹ ਸੋਨੇ ਦਾ ਰੂਪ ਹੋ ਜਾਂਦੇ ਨੇ। ਫਿਰ ਉਸ ਨੂੰ ਕੋਈ ਅਲੱਗ ਅਲੱਗ ਪਹਿਚਾਣ ਨਹੀਂ ਕਰ ਸਕਦਾ, ਉਸਦੀ ਅਲੱਗ ਅਲੱਗ ਨਹੀਂ ਨਜ਼ਰ ਆਉਂਦੇ। ਜਦੋਂ ਸਾਰੇ ਗਹਿਣੇ ਇੱਕੋ ਜਗ੍ਹਾ ਇਕੱਠੇ ਕਰਕੇ ਜਦੋਂ ਉਸ ਨੂੰ ਢਾਲਿਆ ਗਿਆ, ਉਹ ਸੋਨੇ ਦਾ ਰੂਪ ਹੋ ਗਏ, ਇੱਕ ਹੀ ਹੋ ਗਏ, ਉਹ ਅਲੱਗ ਅਲੱਗ ਪਛਾਣ ਨਹੀਂ ਰਹੀ, ਇੱਕ ਹੋ ਗਏ। ਇਹ ਵੀ ਧੰਨ ਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਸੱਚੇ ਪਾਤਸ਼ਾਹ ਬਸ ਅੰਤਰ ਹੈ ਤਾਂ ਇਤਨਾ ਕੁ ਅੰਤਰ ਹੈ। ਮੈਂ ਇਸ ਸਰੀਰ ਦੇ ਵਿੱਚ ਆ ਤੇ ਤੂੰ ਨਿਰੰਕਾਰ, ਮੈਂ ਤੈਨੂੰ ਦੇਖ ਰਿਹਾ, ਮੈਂ ਤੈਨੂੰ ਅਨੁਭਵ ਕਰ ਰਿਹਾ। ਅੰਤਰ ਹੈ ਤਾਂ ਕੇਵਲ ਇਤਨਾ, ਕਨਕ ਕਟਕ ਜਲ ਤਰੰਗ ਜੈਸਾ, ਪਰ ਅੰਦਰੋਂ ਤੈਨੂੰ ਦਾਸ, ਮੇਰੀ ਆਤਮਾ ਤੇ ਪਰਮਾਤਮਾ ਇੱਕ ਹੋ ਗਏ ਨੇ, ਉਹਦਾ ਸਿਮਰਨ ਕਰਕੇ, ਉਹਦੀ ਬੰਦਗੀ ਕਰਕੇ। ਜਿਨ੍ਹਾਂ ਨੇ ਨਾਮ ਧਿਆਇਆ ਉਹਨਾਂ ਦੇ ਕਾਜ ਸਰੇ ਜੀ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਆਓ ਕਿ ਸਤਿਗੁਰੂ ਜੀ ਕੀ ਫਰਮਾ ਰਹੇ ਨੇ।
ਜੋ ਪੈ ਹਮ ਨਾ ਪਾਪ ਕਰੰਤਾ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ।
ਜੇ ਅਸੀਂ ਪਾਪ ਨਾ ਕਰਦੇ ਤੇ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਕਿਵੇਂ ਬਣਦਾ? ਤੈਨੂੰ ਬਖਸ਼ਣਹਾਰਾ ਕੌਣ ਕਹਿੰਦਾ? ਕੌਣ ਤੇਰਾ ਨਾਮ ਜਪਦਾ ਹੈ? ਕੌਣ ਤੇਰੀ ਬੰਦਗੀ ਕਰਦਾ? ਅਕਾਲ ਪੁਰਖ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜੋ ਪੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਕਹਿੰਦੇ ਨੇ ਤੇਰੇ ਨਾਮ ਦੇ ਵਿੱਚ ਐਡੀ ਤਾਕਤ ਹੈ ਅਕਾਲ ਪੁਰਖ, ਜਿਵੇਂ ਅੱਗ ਦੀ ਅਗਨੀ ਦੀ ਇੱਕ ਚਿੰਗਾੜੀ ਨਾ ਕਈ ਜੰਗਲ ਰਾਖ ਤਬਾਹ ਕਰ ਦਿੰਦੀ ਆ। ਰਾਖ ਦੀ ਇੱਕ ਚਿੰਗਾੜੀ, ਅਗਨੀ ਦੀ ਇੱਕ ਚਿੰਗਾੜੀ ਜੰਗਲਾਂ ਦੇ ਜੰਗਲ ਫੂਕ ਦਿੰਦੀ ਹੈ। ਐਵੇਂ ਪਰਮਾਤਮਾ ਤੇਰਾ ਨਾਮ ਹੈ, ਘੜੀ ਪਲ ਜਪਿਆ ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ, ਕਰੋੜਾਂ ਪਾਪ ਕੱਟੇ ਜਾਂਦੇ ਨੇ, ਜਨਮਾਂ ਦੇ ਪਾਪ ਕੱਟੇ ਜਾਂਦੇ ਨੇ। ਇੰਨੀ ਤੇਰੇ ਨਾਮ ਦੇ ਵਿੱਚ ਤਾਕਤ ਹੈ। ਜੋ ਭੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ। ਇੰਨਾ ਪਵਿੱਤਰ ਤੇਰਾ ਨਾਮ ਹੈ, ਇੰਨਾ ਪੁਨੀਤ, ਇੰਨਾ ਪਵਿੱਤਰ ਤੇਰਾ ਨਾਮ ਹੈ, ਇੱਕ ਘੜੀ ਜਪਣ ਦੇ ਨਾਲ ਜਨਮਾਂ ਦੇ ਪਾਪ, ਜਨਮਾਂ ਦੇ ਫੰਦ, ਕਰੋੜਾਂ ਹੀ ਪਾਪ ਕੱਟੇ ਜਾਂਦੇ ਨੇ। ਜੋ ਭੈ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਸਤਿਗੁਰ ਰਵਿਦਾਸ ਸੱਚੇ ਪਾਤਸ਼ਾਹ ਕਿੰਨਾ ਵਿਸਤਾਰ ਪੂਰਵਕ ਸਾਨੂੰ ਸਮਝਾਉਣਾ ਕਰ ਰਹੇ ਨੇ, ਪਰਮਾਤਮਾ ਦੇ ਨਾਮ ਦੇ ਵਿੱਚ ਕਿੱਡੀ ਤਾਕਤ ਹੈ।
ਜਨਮਾਂ ਦੇ ਖਾਨ। ਦੇਖੋ ਪਿਆਰਿਓ, ਜਿੱਥੇ ਸਾਨੂੰ ਮੈਲ ਲੱਗੀ ਹੋਈ ਨਾ ਜਨਮਾਂ ਤੇ ਕਰਮਾਂ ਦੀ, ਜੋ ਅਸੀਂ ਕਰਮ ਕਰ ਰਹੇ ਹਾਂ, ਜੋ ਅਸੀਂ ਲੇਖੇ ਕਰ ਰਹੇ ਹਾਂ, ਲੇਖੇ ਪੈ ਰਹੇ ਨੇ, ਜੋ ਅਸੀਂ ਕਰਮ ਕੀਤੇ ਨੇ ਪਿਛਲੇ ਜਨਮਾਂ ਦੇ, ਜੋ ਕਰ ਰਹੇ ਹਾਂ, ਇਹ ਦੁਨੀਆ ਦਾ ਕੋਈ ਵੀ ਪਦਾਰਥ ਉਹਨੂੰ ਧੋ ਨਹੀਂ ਸਕਦਾ। ਦੁਨੀਆ ਦਾ ਕੋਈ ਵੀ ਪਦਾਰਥ, ਕੋਈ ਵੀ ਚੀਜ਼ ਉੱਥੇ ਪਹੁੰਚ ਨਹੀਂ ਸਕਦੀ। ਤਨ ਦੀ ਮੈਲ ਉਤਾਰ ਸਕਦੇ ਹਾਂ, ਤਨ ਸਾਫ਼ ਕਰ ਸਕਦੇ ਹਾਂ, ਕਈ ਤਰ੍ਹਾਂ ਦੇ ਕੈਮੀਕਲ, ਸਾਬਣ ਸੋਡੇ ਬਣੇ ਨੇ, ਕੱਪੜਾ ਧੋਤਾ ਜਾ ਸਕਦਾ, ਤਨ ਸਾਫ਼ ਕੀਤਾ ਜਾ ਸਕਦਾ। ਪਰ ਇੱਥੇ ਸ਼੍ਰੀ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿੱਥੇ ਤੈਨੂੰ ਕਰਮਾਂ ਤੇ ਜਨਮਾਂ ਦੀ ਮੈਲ ਲੱਗੀ ਹੈ ਨਾ, ਉੱਥੇ ਦੁਨੀਆ ਦੀ ਕੋਈ ਚੀਜ਼ ਪਹੁੰਚ ਨਹੀਂ ਸਕਦੀ। ਉੱਥੇ ਕੇਵਲ ਔਰ ਕੇਵਲ ਤੇਰਾ ਜਪਿਆ ਹੋਇਆ ਪਰਮਾਤਮਾ ਦਾ ਨਾਮ ਹੀ ਤੈਨੂੰ ਸਾਫ਼ ਕਰ ਸਕਦਾ ਹੈ। ਉੱਥੇ ਕੇਵਲ ਔਰ ਕੇਵਲ ਉਸ ਅਕਾਲ ਪੁਰਖ ਦਾ ਮਿੱਠਾ ਪਿਆਰਾ ਨਾਮ ਹੀ ਉੱਥੇ ਪਹੁੰਚ ਸਕਦਾ। ਉਹਦੇ ਨਾਲ ਉਹ ਜਨਮਾਂ ਤੇ ਕਰਮਾਂ ਦੀ ਮੈਲ ਧੋਤੀ ਜਾ ਸਕਦੀ ਹੈ। ਦੁਨੀਆ ਦੀ ਕੋਈ ਵੀ ਤਾਕਤ, ਕੋਈ ਚੀਜ਼ ਉੱਥੇ ਪਹੁੰਚ ਨਹੀਂ ਸਕਦੀ। ਕੇਵਲ ਔਰ ਕੇਵਲ ਨਾਮ ਉਸ ਪਰਮਾਤਮਾ ਦਾ। ਜਿਵੇਂ ਧੰਨ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਕਹਿੰਦੇ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰਿ ਕੋ ਉਤਾਰੇ। ਪਰਮਾਤਮਾ ਦਾ ਨਾਮ ਹੀ ਸੱਤ ਹੈ। ਉਹਦੇ ਨਾਲ ਆਤਮਾ ਸ਼ੁੱਧ ਹੋ ਸਕਦੀ ਹੈ, ਆਤਮਾ ਤਨ ਮਨ ਸਾਫ਼ ਹੋ ਸਕਦਾ ਹੈ ਅੰਦਰੋਂ। ਕੇਵਲ ਔਰ ਕੇਵਲ ਨਾਮ, ਉੱਥੇ ਦੁਨੀਆ ਦੀ ਕੋਈ ਚੀਜ਼ ਪਹੁੰਚ ਨਹੀਂ ਸਕਦੀ ਸਿਵਾਏ ਪਰਮਾਤਮਾ ਦੇ ਨਾਮ ਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨਾ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਵੇ ਨਾਮੇ ਕੇ ਰੰਗ। ਉਹਨਾਂ ਨੇ ਵੀ ਸਪਸ਼ਟ ਕਰ ਦਿੱਤਾ, ਕਹਿੰਦੇ ਨਾਮ ਤੋਂ ਬਗੈਰ ਤੇਰੀ ਆਤਮਾ ਧੋਤੀ ਨਹੀਂ ਜਾ ਸਕਦੀ ਪਿਆਰਿਆ, ਨਾਮ ਤੋਂ ਬਗੈਰ ਤੂੰ ਸਾਫ਼ ਨਹੀਂ ਹੋ ਸਕਦਾ ਅੰਦਰੋਂ। ਬਾਹਰੋਂ ਤੂੰ ਵਸਤਰ ਪਹਿਨ ਸਕਦਾ ਕਈ ਪ੍ਰਕਾਰ ਦੇ, ਸੁਆਂਗ ਰਚ ਸਕਦਾ, ਇਸ਼ਨਾਨ ਕਰ ਸਕਦਾ, ਗੰਗਾ ਜਮਨਾ ਸਰਸਵਤੀ ਗੋਦਾਵਰੀ, ਪਰ ਤੇਰੇ ਅੰਦਰਲੀ ਜਿਹੜੀ ਮੈਲ ਹੈ, ਜਨਮਾਂ ਤੇ ਕਰਮਾਂ ਦੀ ਮੈਲ ਹੈ, ਜਿਹਨੇ ਤੈਨੂੰ ਪਰਮਾਤਮਾ ਦੇ ਨਾਲ ਮਿਲਾਉਣਾ, ਤੈਨੂੰ ਆਪਣੇ ਘਰ ਲੈ ਕੇ ਜਾਣਾ, ਜਦ ਤੇ ਉਹ ਸਾਫ਼ ਨਹੀਂ ਹੁੰਦੀ। ਉਹ ਕੇਵਲ ਔਰ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ ਸਾਫ਼ ਹੋ ਸਕਦੀ। ਆਓ ਅੱਗੇ ਸਤਿਗੁਰੂ ਜੀ ਕੀ ਫਰਮਾ ਰਹੇ ਨੇ।
ਤੁਮ ਜੋ ਨਾਇਕ ਆਛੋ ਅੰਤਰਯਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ।
ਉਹ ਇੱਕ ਮਾਲਕ ਹੀ ਹੈ ਜਿਸ ਨੇ ਸਾਰੀ ਦੁਨੀਆ ਬਣਾਈ। ਤੁਮ ਜੋ ਨਾਇਕ ਸੋ ਅੰਤਰਜਾਮੀ। ਉਹ ਸਾਰੀ ਦੁਨੀਆ ਦਾ ਨਾਇਕ ਹੈ, ਮਾਲਕ ਹੈ, ਅਸੀਂ ਉਹਦੇ ਸਾਰੇ ਦਾਸ ਹਾਂ। ਤੇ ਕਿਉਂ ਨਾ ਉਹਦਾ ਨਾਮ ਜਪੀਏ, ਜਿਸ ਨੇ ਸਾਨੂੰ ਪੈਦਾ ਕੀਤਾ, ਜਿਸ ਨੇ ਸਾਨੂੰ ਸਵਾਸ ਬਖਸ਼ੀ, ਜਿਸ ਨੇ ਸਾਨੂੰ ਸਰੀਰ ਬਖਸ਼ਿਆ, ਹੱਥ ਪੈਰ ਬਖਸ਼ੇ ਨੇ, ਸਾਨੂੰ ਹਰ ਇੱਕ ਚੀਜ਼ ਅਖਤਿਆਰ ਦਿੱਤਾ ਹੈ, ਸਰੀਰ ਦੇ ਅੰਗ ਪੈਰ ਬਖਸ਼ੇ ਨੇ, ਕਿਉਂ ਨਾ ਉਹਨੂੰ ਯਾਦ ਕਰੀਏ। ਉਹ ਸਾਰੀ ਦੁਨੀਆ ਦਾ ਕਰਤਾ ਹੈ, ਸਾਰਿਆਂ ਨੂੰ ਜਾਣਦਾ ਹੈ, ਸਾਰਿਆਂ ਦੀ ਖਬਰ ਰੱਖਦਾ ਹੈ। ਤੁਮ ਜੋ ਨਾਇਕ ਸੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਉਹਦਾ ਨਾਮ ਜਪ ਕੇ ਹੀ ਦੁਨੀਆ ਦੇ ਵਿੱਚ ਪ੍ਰਸਿੱਧ ਹੋਏ ਨੇ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਜੀ, ਹੋਰ ਕਿੰਨੇ ਸੰਤ ਮਹਾਂਪੁਰਸ਼ ਉਹਦਾ ਨਾਮ ਜਪ ਕੇ ਦੁਨੀਆ 'ਚ ਪ੍ਰਸਿੱਧ ਹੋਏ ਨੇ। ਜਿਵੇਂ ਨੌਕਰ ਦੀ ਪਹਿਚਾਣ ਮਾਲਕ ਕਰਕੇ ਹੁੰਦੀ ਹੈ, ਉਹ ਫਲਾਨੇ ਦਾ ਨੌਕਰ ਜਾ ਰਿਹਾ, ਨੌਕਰ ਦੇ ਕਰਕੇ ਮਾਲਕ ਵੀ ਜਾਣਿਆ ਜਾਂਦਾ ਹੈ ਤੇ ਮਾਲਕ ਦੇ ਕਰਕੇ ਨੌਕਰ ਜਾਣਿਆ ਜਾਂਦਾ। ਇਵੇਂ ਪਰਮਾਤਮਾ ਦੇ ਜਿਹੜਾ ਜਿਨ੍ਹਾਂ ਨੇ ਨਾਮ ਜਪਿਆ, ਅੱਜ ਪਰਮਾਤਮਾ ਉਹਨਾਂ ਦੇ ਕਰਕੇ ਤੇ ਉਹ ਪਰਮਾਤਮਾ ਦੇ ਕਰਕੇ ਦੁਨੀਆ ਦੇ ਵਿੱਚ ਪ੍ਰਸਿੱਧ ਹੋਏ ਨੇ। ਉਹਦਾ ਨਾਮ ਜਪਣ ਵਾਲੇ ਦੁਨੀਆ ਦੇ ਵਿੱਚ ਉਹਨਾਂ ਨੇ ਮਾਣ ਪਾਇਆ, ਦੁਨੀਆ ਦੇ ਵਿੱਚ ਬਹੁਤ ਮਾਣ ਸਤਿਕਾਰ ਪਾਇਆ। ਨਾਮਦੇਵ ਕਬੀਰ ਤ੍ਰਿਲੋਚਨ ਸਤਨਾ ਸੈਨ ਤਰੇ, ਕਹਿ ਰਵਿਦਾਸ ਸੁਣੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ। ਕਹਿੰਦੇ ਬੱਕਰੇ ਵੱਢਣੇ ਵਾਲਾ ਸਤਨਾ ਕਸਾਈ, ਜਿਹਨੂੰ ਆਸ ਨਹੀਂ ਸੀ ਤਰਨ ਦੀ, ਜਿਹੜਾ ਦਿਨ ਰਾਤ ਗਲੇ ਕੱਟਿਆ ਕਰਦਾ ਸੀ, ਦਿਨ ਰਾਤ ਦਿਨ ਰਾਤ ਜਿਹੜਾ ਪਾਪ ਕਮਾਉਂਦਾ ਸੀ, ਉਹ ਵੀ ਪਰਮਾਤਮਾ ਦੇ ਨਾਮ ਦਾ ਸਹਾਰਾ ਲੈ ਕੇ ਤਰ ਗਿਆ ਤੇ ਅੱਜ ਉਹ ਵੀ ਮਾਲਕ ਦੇ ਕਾਰਨ ਜਾਣਿਆ ਜਾਂਦਾ ਹੈ। ਅੱਜ ਉਹਨਾਂ ਦਾ ਨਾਮ ਹੈ ਬਾਣੀ ਦੇ ਵਿੱਚ। ਕੰਮ ਕਸਾਈ ਦਾ ਤੇ ਅੱਜ ਬਾਣੀ ਦੇ ਵਿੱਚ ਬੈਠੇ ਨੇ, ਸੰਤ ਬਣ ਕੇ ਉਹਨਾਂ ਨੂੰ ਨਮਸਕਾਰ ਹੋ ਰਹੀ ਹੈ। ਅੱਜ ਉਹਨਾਂ ਨੂੰ ਪੂਜਿਆ ਜਾ ਰਿਹਾ। ਕਿਉਂ? ਉਹਨਾਂ ਨੇ ਪਰਮਾਤਮਾ ਦੇ ਨਾਮ ਦਾ ਸਹਾਰਾ ਲੈ ਲਿਆ, ਉਹਨਾਂ ਦੇ ਔਗਣ ਬਖਸ਼ੇ ਗਏ, ਗੁਨਾਹ ਕੱਟੇ ਗਏ, ਸਾਰੇ ਗੁਨਾਹ ਮਾਫ ਕੀਤੇ ਗਏ। ਇੰਨੀ ਪਰਮਾਤਮਾ ਦੇ ਨਾਮ ਦੇ ਵਿੱਚ ਤਾਕਤ। ਤੁਮ ਜੋ ਨਾਇਕ ਅਸੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀਏ ਜਨ ਤੇ ਸੁਣ। ਸੱਚੇ ਪਾਤਸ਼ਾਹ, ਸੰਸਾਰ ਦੇ ਵਿੱਚ ਤੂੰ ਆਪਣੇ ਭਗਤਾਂ ਦੇ ਕਰਕੇ, ਆਪਣੇ ਪਿਆਰਿਆਂ ਦੇ ਕਰਕੇ ਜਾਣਿਆ ਜਾਂਦਾ ਹੈ ਤੇ ਜਿਹੜੇ ਰੱਬ ਦੇ ਪਿਆਰੇ ਨੇ ਉਹ ਤੇਰੇ ਕਰਕੇ ਦੁਨੀਆ ਦੇ ਵਿੱਚ ਪ੍ਰਸਿੱਧ ਹੋਏ ਨੇ। ਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਕਹਿੰਦੇ ਹਰ ਦਾ ਨਾਮ ਜਪ ਕੇ ਕਬੀਰ ਜੀ ਉਜਾਗਰ ਹੋ ਗਏ। ਚੌਹਾਂ ਯੁੱਗਾਂ ਦੇ ਵਿੱਚ ਅੱਜ ਕਬੀਰ ਜੀ ਦਾ ਨਾਮ ਦਾ ਡੰਕਾ ਵੱਜ ਰਿਹਾ। ਆਓ ਅੱਗੇ ਸਤਿਗੁਰੂ ਜੀ ਕੀ ਫਰਮਾਉਂਦੇ ਨੇ।
ਸਰੀਰ ਅਰਾਧੇ ਮੋਕੋ ਵਿਚਾਰ ਦੇਵੋ, ਰਵਿਦਾਸ ਸੰਗਲ ਸਮਝਾਵੇ ਕੋ।
ਸੱਚੇ ਪਾਤਸ਼ਾਹ ਕਿਰਪਾ ਕਰੀ, ਸਰੀਰ ਅਰਾਧੇ ਮੇਰੇ ਪ੍ਰਾਣ ਚਲੇ ਜਾਣ, ਟੁਕੜੇ ਹੋ ਜਾਣ, ਜਿਹੜਾ ਮੇਰਾ ਸੰਗ ਹੈਗਾ ਉਹ ਕਦੇ ਮਨਮੁਖਾਂ ਦੇ ਨਾਲ ਨਾ ਹੋਵੇ। ਮੇਰੀ ਪ੍ਰੀਤ, ਮੇਰਾ ਸੰਗ ਤੇਰੇ ਪਿਆਰਿਆਂ ਦੇ ਨਾਲ ਰਵੇ, ਜਿਹੜੇ ਅੱਠੇ ਪਹਿਰ ਤੇਰਾ ਨਾਮ ਜਪਦੇ ਨੇ, ਜਿਹੜੇ ਹਰ ਵੇਲੇ ਤੇਰੇ ਨਾਮ ਦੇ ਵਿੱਚ ਰੰਗੇ ਨੇ, ਜਿਹੜੇ ਨਾਮ ਦੇ ਵਿੱਚ ਸਵਾਸ ਭਰਦੇ ਨੇ, ਤੇਰੇ ਨਾਮ ਦੇ ਵਿੱਚ ਜੀਂਦੇ ਨੇ, ਜਿਹੜੇ ਤੇਰੇ ਨਾਮ ਦੇ ਵਿੱਚ, ਤੇਰੇ ਭਾਣੇ ਦੇ ਵਿੱਚ ਹਰ ਵੇਲੇ ਤੇਰੇ ਨਾਲ ਜੁੜੇ ਹੋਏ ਨੇ। ਮੇਰਾ ਸੰਗ ਉਹਨਾਂ ਦੇ ਨਾਲ ਹੋਵੇ, ਮਨਮੁਖਾਂ ਦੇ ਨਾਲ ਮੇਰਾ ਕਦੇ ਸੰਗ ਨਾ ਹੋਵੇ, ਮੇਰਾ ਕਦੇ ਮੇਲ ਨਾ ਹੋਵੇ। ਸਰੀਰ ਅਰਾਧੇ ਮੋਕੋ ਵਿਚਾਰ ਦੇ ਗੁਰ ਰਵਿਦਾਸ ਸੰਗਲ ਸਮਝਾਵੇ ਕੋ। ਜਿਹੜੇ ਪਰਮਾਤਮਾ ਦੇ ਨਾਮ ਦੀਆਂ ਵਿਚਾਰਾਂ ਕਰਦੇ ਨੇ, ਜਿਹੜੇ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦੇ ਨੇ, ਜਿਹੜੇ ਹਰ ਵੇਲੇ ਉਹਦੇ ਉਪਮਾ ਕਰਦੇ ਨੇ, ਉੱਠਦਿਆਂ ਬਹਿੰਦਿਆਂ ਹਰ ਵੇਲੇ ਉਹਦੇ ਭਾਣੇ ਵਿੱਚ ਰਹਿੰਦੇ ਨੇ, ਸਰੀਰ ਚਲਿਆ ਜਾਵੇ ਪਰ ਮੇਰੀ ਪ੍ਰੀਤ ਨਾ ਘਟੇ। ਸਰੀਰ ਚਲਿਆ ਜਾਵੇ, ਮੈਨੂੰ ਕੋਈ ਦੁੱਖ ਨਹੀਂ, ਪਰ ਮੇਰੇ ਅੰਦਰੋਂ ਤੇਰਾ ਪਿਆਰ ਨਹੀਂ ਜਾਣਾ ਚਾਹੀਦਾ, ਤੇਰਾ ਪ੍ਰੇਮ ਨਾ ਘਟੇ, ਤੇਰੀ ਪ੍ਰੀਤ ਨਾ ਘਟੇ। ਸਰੀਰ ਅਰਾਧੇ ਮੋ ਕੋ ਵਿਚਾਰ ਦੇਹੋ, ਰਵਿਦਾਸ ਸੰਗਲ ਸਮਝਾਵੇ ਕੋ। ਜਿਹੜੇ ਸਭਨਾਂ ਨੂੰ ਉਹ ਦਲ, ਉਹ ਪੰਥ, ਉਹ ਦਲ, ਉਹ ਲੋਕ ਜਿਹੜੇ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹਦੇ ਭਾਣੇ ਵਿੱਚ ਰਹਿੰਦੇ ਨੇ। ਤੇਰਾ ਕੀਆ ਮੀਠਾ ਲਾਗੇ, ਹਰ ਵੇਲੇ ਜਿਹੜੇ ਉਹਦੇ ਗੁਣ ਗਾਉਂਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਪਰਮਾਤਮਾ ਦੇ ਨਾਲ ਜੋ ਉਹਨਾਂ ਦੀ ਅਭੇਦਤਾ ਹੈ, ਉਹ ਬਿਆਨ ਕਰ ਰਹੇ ਨੇ, ਜੋ ਉਹਨਾਂ ਦਾ ਪਿਆਰ ਹੈ। ਦੇਖੋ, ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ ਨੇ, ਕਿਸੇ ਵੀ ਸੰਤ ਮਹਾਂਪੁਰਸ਼ ਨੇ, ਕਿਸੇ ਵੀ ਗੁਰੂ ਨੇ, ਕਿਸੇ ਪੀਰ ਨੇ, ਕਿਸੇ ਨੇ ਵੀ ਪਰਮਾਤਮਾ ਨੂੰ ਇਹ ਨਹੀਂ ਕਿਹਾ ਕਿ ਮੈਂ ਤੇਰਾ ਹੀ ਹੋ ਗਿਆ, ਮੈਂ ਤਾਂ ਤੇ ਤੂੰ ਇੱਕ ਆ। ਨਹੀਂ, ਸਭਨਾਂ ਨੇ ਦਾਸ ਕਿਹਾ, ਨਿਮਾਣੇ ਕਿਹਾ, ਗੋਲੇ ਕਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਗੋਲੇ ਕਹਿੰਦੇ ਨੇ, ਪਰਮਾਤਮਾ ਅਸੀਂ ਤੇਰੇ ਦਾਸਾਂ ਦੇ ਦਾਸ ਹਾਂ, ਤੂੰ ਬਹੁਤ ਉੱਚਾ ਹੈ, ਅਸੀਂ ਤੇਰੇ ਦਾਸਾਂ ਦੇ ਦਾਸਾਂ ਦੇ ਦਾਸ ਹਾਂ। ਅਸੀਂ ਗੋਲੇ ਹਾਂ, ਅਸੀਂ ਨਿਮਾਣੇ ਹਾਂ, ਪਰ ਇੱਕ ਧੰਨ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਇਹੋ ਜਿਹੇ ਸੰਤ ਹੋਏ ਨੇ ਜਿਨ੍ਹਾਂ ਨੇ ਪਰਮਾਤਮਾ ਨੂੰ ਕਹਿਤਾ, ਪਰਮਾਤਮਾ ਤੇਰੇ ਮੇਰੇ ਵਿੱਚ ਕੋਈ ਅੰਤਰ ਨਹੀਂ। ਇੱਕ ਕੇਵਲ ਔਰ ਕੇਵਲ ਇੱਕ ਸ੍ਰੀ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਇਹੋ ਜਿਹੇ ਸੰਤ ਮਹਾਂਪੁਰਸ਼ ਹੋਏ ਨੇ ਇਸ ਦੁਨੀਆ ਦੇ ਉੱਤੇ, ਜਿਹਨੇ ਪਰਮਾਤਮਾ ਨੂੰ, ਜਿਨ੍ਹਾਂ ਨੇ ਚੈਲੰਜ ਕਰ ਦਿੱਤਾ, ਜਿਨ੍ਹਾਂ ਨੇ ਪਰਮਾਤਮਾ ਨੂੰ ਕਹਿ ਦਿੱਤਾ, ਤੇਰੇ ਮੇਰੇ ਵਿੱਚ ਹੁਣ ਕੋਈ ਅੰਤਰ ਨਹੀਂ ਰਹਿ ਗਿਆ। ਕੇਵਲ ਇੱਕ ਗੁਰੂ ਰਵਿਦਾਸ ਸੱਚੇ ਪਾਤਸ਼ਾਹ, ਸ਼੍ਰੋਮਣੀ ਸੰਤ, ਸ਼੍ਰੋਮਣੀ ਗੁਰੂ ਰਵਿਦਾਸ ਸੱਚੇ ਪਾਤਸ਼ਾਹ। ਬਾਕੀ ਆਪਾਂ ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਪੜ੍ਹਦੇ ਹਾਂ, ਪੜ੍ਹੀਏ। ਜਿੰਨੇ ਵੀ ਅੱਜ ਤੱਕ ਗੁਰੂ ਪੀਰ ਸੰਤ ਸਾਧੂ ਆਏ ਨੇ, ਕਿਸੇ ਨੇ ਵੀ ਪਰਮਾਤਮਾ ਨੂੰ ਨਹੀਂ ਕਿਹਾ ਕਿ ਅਸੀਂ ਤੇਰੇ ਤੱਕ ਪਹੁੰਚ ਗਏ ਹਾਂ। ਇਹ ਗੱਲ ਉਹੀ ਕਰ ਸਕਦਾ ਜਿਹੜਾ ਉੱਥੇ ਪਹੁੰਚ ਗਿਆ, ਜਿਹੜਾ ਉਸ ਖਜ਼ਾਨੇ ਦਾ ਮਾਲਕ ਹੋ ਗਿਆ, ਜਿਹੜਾ ਉਸ ਪਰਮਾਤਮਾ ਦੇ ਅਸਥਾਨ ਤੇ ਪਹੁੰਚ ਗਿਆ, ਪਰਮਾਤਮਾ ਦੇ ਬਰਾਬਰ ਜਿਸ ਦਾ ਸਥਾਨ ਹੈ, ਜਿਸ ਗੁਰੂ ਦਾ, ਜਿਸ ਮਹਾਤਮਾ ਦਾ ਉਸ ਪਰਮਾਤਮਾ ਦੇ ਸਿੰਘਾਸਨ ਦੇ ਬਰਾਬਰ ਸਿੰਘਾਸਨ ਹੈ, ਉਹੀ ਕਹਿ ਸਕਦਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਹੀ ਕਹਿ ਸਕਦਾ ਹੈ, ਹੋਰ ਨਹੀਂ ਕਹਿ ਸਕਦਾ ਕੋਈ। ਤੇ ਇਹ ਨੇ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਸੱਚੇ ਪਾਤਸ਼ਾਹ, ਕੇਵਲ ਔਰ ਕੇਵਲ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਬਾਣੀ ਵਿੱਚ ਕਿਹਾ। ਕਹਿੰਦੇ ਨੇ, ਭਲੋ ਕਬੀਰ ਦਾਸ ਦਾਸਨ ਕੋ, ਉਤਮ ਸੈਨ ਜਨ ਨਾਈ, ਓਚ ਤੇ ਓਚ ਦਿਓ ਨਾਮ, ਸਰਮਦਾਸੀ ਰਵਿਦਾਸ ਠਾਕੁਰ ਬਣਿਆਈ। ਭਾਈ ਗੁਰਦਾਸ ਜੀ ਕਹਿੰਦੇ ਨੇ, ਠਾਕੁਰ ਪਤਾ ਕਿਹਨੂੰ ਕਹਿੰਦੇ? ਭਗਵਾਨ ਨੂੰ। ਭਗਵਾਨ ਨੂੰ ਠਾਕੁਰ ਕਹਿੰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਰਵਿਦਾਸ ਸੱਚੇ ਪਾਤਸ਼ਾਹ ਠਾਕੁਰ ਖੁਦ ਭਗਵਾਨ ਹੀ ਦੁਨੀਆ ਤੇ ਆਏ ਨੇ, ਰਵਿਦਾਸ ਠਾਕੁਰ ਬਣਿਆਈ। ਤੇ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਨੇ ਸਪਸ਼ਟ ਵੀ ਕਰ ਦਿੱਤਾ ਕਿ ਮੈਂ ਤੇ ਪਰਮਾਤਮਾ ਇੱਕ ਹੀ ਹਾਂ, ਸਾਡੇ ਵਿੱਚ ਕੋਈ ਅੰਤਰ ਨਹੀਂ।
ਔਰ ਉਹਨਾਂ ਸਪਸ਼ਟ ਵੀ ਕਰ ਦਿੱਤਾ, ਉਹਨਾਂ ਨੇ ਭੁਲੇਖਾ ਦੂਰ ਕਰ ਦਿੱਤਾ, ਕਹਿੰਦੇ ਇੱਕ ਹੀ ਆ। ਜਿਨ੍ਹਾਂ ਨੇ ਜਾਣਿਆ, ਜਿਨ ਜਾਣਿਆ, ਜਿਨ ਮਨ ਮਾਨਿਆ, ਤਿਨ ਪ੍ਰਭ ਜਾਣਿਆ। ਜਿਨ੍ਹਾਂ ਨੇ ਮੰਨ ਲਿਆ, ਉਹ ਤਰ ਗਏ, ਤੇ ਜਿਹੜੇ ਤਮਾਸ਼ਗੀਰ ਸੀਗੇ, ਉਹ ਰਹਿ ਗਏ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਸੱਚੇ ਪਾਤਸ਼ਾਹ ਇਸ ਦੇ ਵਿੱਚ, ਇਸ ਸ਼ਬਦ ਦੇ ਵਿੱਚ ਜਿਨ੍ਹਾਂ ਨੇ ਵੀ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਨੇ ਉੱਚੇ ਉੱਚੇ ਰੁਤਬੇ ਪਾਏ ਨੇ, ਸੰਸਾਰ ਦੇ ਵਿੱਚ ਮਾਨ ਪਾਇਆ, ਪਰਮਾਤਮਾ ਦੇ ਘਰ ਵੀ ਜਾ ਕੇ ਉਹਨਾਂ ਨੂੰ ਸਤਿਕਾਰ ਮਿਲਿਆ ਤੇ ਉਹਨਾਂ ਦਾ ਅੱਜ ਦੁਨੀਆ ਦੇ ਵਿੱਚ ਨਾਮ ਹੈ। ਤੇ ਜਿਵੇਂ ਗੁਰੂ ਰਵਿਦਾਸ ਸੱਚੇ ਪਾਤਸ਼ਾਹ ਸੰਤ ਸ਼੍ਰੋਮਣੀ, ਅੱਜ ਉਹਨਾਂ ਦੀ ਜਨਮ ਭੂਮੀ, ਜਨਮ ਸਥਾਨ ਮੰਦਰ ਕਾਂਸ਼ੀ ਬਨਾਰਸੀ ਗੋਵਰਧਨਪੁਰ ਤੋਂ ਆਪਾਂ ਲਾਈਵ ਟੈਲੀਕਾਸਟ GURU RAVIDASS JANAM ASTHAN TV ਦੇ ਮਾਧਿਅਮ ਦੇ ਦੁਆਰਾ ਦੇਖ ਰਹੇ ਹਾਂ। ਸੋ ਵੱਧ ਤੋਂ ਵੱਧ ਆਪਾਂ ਜੁੜੀਏ, ਹਰ ਰੋਜ਼ ਕਥਾ ਵਿਚਾਰਾਂ, ਕੀਰਤਨ, ਸਤਸੰਗ, ਗੁਰੂ ਪਾਤਸ਼ਾਹ ਦੀ ਵਿਚਾਰਧਾਰਾ, ਉਹਨਾਂ ਦੀ ਬਾਣੀ ਨਾਲ ਜੁੜ ਕੇ ਆਪਾਂ ਘਰ ਬੈਠਿਆਂ ਹੀ ਗੁਰੂ ਮਹਾਰਾਜ ਦੇ ਦਰਸ਼ਨ ਕਰੀਏ, ਉਹਨਾਂ ਦੀ ਬਾਣੀ ਦਾ ਲਾਭ ਲਈਏ, ਤਾਂ ਕਿ ਸਾਨੂੰ ਜੀਵਨ ਜੀਣ ਦੇ ਵਿੱਚ ਆਸਾਨੀ ਹੋ ਸਕੇ, ਸਾਨੂੰ ਚੰਗੇ ਮੰਦੇ ਦਾ ਪਤਾ ਲੱਗ ਸਕੇ, ਅਸੀਂ ਗਲਤ ਕਰ ਰਹੇ ਹਾਂ ਜਾਂ ਅਸੀਂ ਸਹੀ ਚੱਲ ਰਹੇ ਹਾਂ, ਬਾਣੀ ਕੀ ਕਹਿ ਰਹੀ ਹੈ, ਸਤਿਗੁਰੂ ਰਵਿਦਾਸ ਸੱਚੇ ਪਾਤਸ਼ਾਹ ਸਾਨੂੰ ਕਿਹੜਾ ਰਾਹ ਦਿਖਾ ਰਹੇ ਨੇ, ਕਿਸ ਮਾਰਗ ਤੇ ਚੱਲਣ ਦੇ ਵਾਸਤੇ ਸਾਨੂੰ ਪ੍ਰੇਰਿਤ ਕਰ ਰਹੇ ਨੇ। ਅਸੀਂ ਬਾਣੀ ਪੜ੍ਹਾਂਗੇ, ਸੁਣਾਂਗੇ, ਜੇ ਘਰ ਬੈਠੇ ਹੀ ਸਤਸੰਗ ਨਾਲ ਜੁੜਾਂਗੇ, ਬਾਣੀ ਸੁਣਾਂਗੇ, ਤਾਂ ਸਾਨੂੰ ਬਹੁਤ ਲਾਭ ਹੋਣ ਵਾਲਾ ਹੈ, ਬਹੁਤ ਲਾਭ। ਸਾਨੂੰ ਜੀਵਨ ਦੇ ਵਿੱਚ ਬਹੁਤ ਲਾਭ ਹੋਣ ਵਾਲਾ ਹੈ। ਅਸੀਂ ਜੀਵਨ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਅਸੀਂ ਦੁੱਖਾਂ ਤੋਂ, ਕਲੇਸ਼ਾਂ ਤੋਂ, ਝਗੜਿਆਂ ਤੋਂ, ਭੈੜੀਆਂ ਬਿਮਾਰੀਆਂ ਤੋਂ ਅਸੀਂ ਸਦਾ ਲਈ ਮੁਕਤ ਹੋ ਸਕਦੇ ਹਾਂ ਘਰ ਬੈਠੇ। ਅਸੀਂ ਜੇ ਘਰ ਬੈਠੇ ਬਾਣੀ ਸੁਣੀਏ ਹਰ ਰੋਜ਼ ਗੁਰੂ ਪਾਤਸ਼ਾਹ ਦੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਸਰਬ ਭੇਖ
ਕੀ ਜੈ। ਭਗਵਾਨ ਕੀ ਜੈ।
ਜਪੋ ਜੀ ਸਤਨਾਮ।
ਸਤਨਾਮ ਸਤ। ਜੈ।